ਲੜਾਈਆਂ ਹੋ ਗਈਆਂ
5 ਲੱਖ ਰੁਪਏ ਤੇਰਾ ਊਂ ਲੱਗ ਜੂ, 10 ਸਾਲ, 5 ਸਾਲ।
ਉਹ ਨਗਦ ਦਾਜ ਵੀ ਦਿੱਤਾ ਸੀ ਕਿੰਨਾ?
ਨਗਦ ਦਾ ਸਾਨੂੰ 6-7 ਲੱਖ ਰੁਪਏ।
8 ਲੱਖ ਰੁਪਇਆ ਕਹਿੰਦੇ ਨੇ।
8 ਹੋਊਗਾ ਜੀ।
8 ਮੁੱਬੀ ਨਾ ਹੁਣ ਕੀਲਾ ਮੰਨ ਕੇ ਤੇ ਕਹਿੰਦੇ ਕੀਲਾ ਦੇ ਦਨੇ ਆ।
ਅਸੀਂ ਇਹ ਵੀ ਕਹਤਾ ਵੀ ਕੁੜੀ ਦੇ ਨਾਂ ਕਿੱਲਾ ਕਰਾ ਦਿੰਦੇ ਆ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਕਣਕਵਾਲ ਭੰਗੂਆਂ ਪਿੰਡ ਦੇ ਵਿੱਚ ਖੜੇ ਆ। ਇੱਕ ਧੀ ਦਾ ਮਸਲਾ ਜੋ ਬਾਬੇ ਨਿਮੇੜ ਰਹੇ ਨੇ, ਲਗਭਗ ਸੈਂਕੜਿਆਂ ਤੱਕ ਬਾਕੀ ਗੱਲ। ਪਰ ਅੱਜ ਇੱਥੇ 4 ਸਾਲ ਪਹਿਲਾਂ ਵੀ ਸਰਪੰਚ ਸਾਹਿਬ ਵੀ ਖੜੇ ਨੇ ਕਣਕਵਾਲ ਭੰਗੂਆਂ ਦੇ। 4 ਸਾਲ ਪਹਿਲਾਂ 17 ਲੱਖ ਤੇ ਹੋਈ ਸੀ, 17 ਲੱਖ ਤੇ ਇਹੀ ਮਸਲਾ ਨਿਬੜਦਾ ਸੀ ਧੀ ਵਾਲਿਆਂ ਨੂੰ 17 ਲੱਖ ਚ।
17 ਲੱਖ। ਡੀਐਸਪੀ ਸਾਹਿਬ ਦੇ।
ਅੱਜ 4 ਸਾਲ ਬਾਅਦ 45 ਚ।
42 ਦੇ ਬਾਵਜੂਦ 35 ਤੋਂ 40 ਤੇ ਬਾਗੇ, 40 ਤੋਂ 42 ਤੇ ਬਾਗੇ, 42 ਤੋਂ 45 ਤੇ ਬਾਗੇ, 50 ਵੀ ਕਹਿ ਦੋਗੇ ਫੇਰ 60 ਤੇ ਵਗ ਜਾਣਗੇ।
ਭੇਜਣੀਆਂ ਤਾਂ ਕੁੜੀ ਨੂੰ ਲੈ ਜਾਂਦੇ ਆ, ਨਹੀਂ ਕੁੜੀ ਉਰੇ ਰਹੋ। ਠੀਕ ਹੈ।
ਇਧਰੋਂ ਕੀ ਕਹਿੰਦੇ ਨੇ ਜੀ?
ਇਧਰੋਂ ਇਹ ਕਹਿੰਦੇ ਜੀ ਉਰੇ ਬੈਠੇ ਰਹਿਣ ਦੇ।
ਵੀ ਰਹਿਣ ਦੇ ਕੁੜੀ ਨੂੰ।
ਵੀ ਹੋਰ ਕੀ ਲੈ ਜਾਣ
ਬੈਠੇ ਹੋਰ ਕੁੜੀ ਨੂੰ
ਅੱਛਾ, ਜਿਹੜੀ ਪੈਸੇ ਵਾਲੀ ਗੱਲ ਚੱਲੀ ਤੀ ਉਹ
45 ਲੱਖ ਦੇਤਾ ਬਈ ਇਹਨਾਂ ਨੇ।
45?
45 ਕਰਤਾ ਇਹਨਾਂ ਨੇ।
ਆਪਾਂ ਨੇ ਖਿੱਚ ਧੂ ਕੇ 45 ਤੇ ਲੈ ਆਏ।
ਹੁਣ ਉਹ 45 ਤੋਂ ਕਹਾਂ।
ਅੱਛਾ।
35 ਦੀ ਹੋਈ ਸੀ, ਫਿਰ ਜਹੇਦਾਰ ਨੇ ਸਰਪੰਚ ਨੇ ਕਹਿ ਕਵਾ ਕੇ ਇਹਨਾਂ ਨੇ 42 ਕਰ ਦਿੱਤਾ। ਪਹਿਲਾਂ 45 ਦੀ ਆਈ, 35 ਸਹੁਰੇ ਨੇ ਕਿਹਾ ਸੀ, ਫਿਰ ਉੱਤੇ ਹੋਈ 45 ਤੇ ਆ ਗਈ।
40 ਤੇ ਜੀ।
ਇੱਕ ਮਿੰਟ ਬਾਬਾ।
42 ਤੇ, 40 ਤੋਂ 42 ਤੇ, ਫਿਰ 42 ਤੇ ਆ ਗਈ। ਹੁਣ ਉਹ ਕਹਿੰਦੇ ਵੀ ਪਹਿਲਾਂ ਹੁਣ 45 ਵੀ ਕਰਤਾ, ਹੁਣ ਕਹਿੰਦੇ 50 ਕਰ ਦੋ। ਇੱਕ ਬੱਚੇ ਨੂੰ ਤਾਂ ਰੋਕਦੀ ਨਹੀਂ ਹੈ, ਕੁੜੀ ਨਹੀਂ ਰੋਕਦੀ। ਕੁੜੀ ਦੇ ਪੇਕੇ ਦਾ ਨਹੀਂ ਕਸੂਰ ਹੈਗਾ, ਮੈਂ ਐਵੇਂ ਆਖਾਂ। ਕੁੜੀ ਦੇ ਪੇਕੇ ਵੀ ਮਨਾਉਂਦੇ, ਭਰਾ ਵੀ ਮਨਾਉਂਦੇ, ਭੈਣ ਉਹ ਵੀ ਮਨਾਉਂਦੀਆਂ ਪਈਆਂ ਵਾ। ਕੁੜੀ ਨਹੀਂ ਮੰਨਦੀ ਪਈ। ਕੁੜੀ ਕਹਿੰਦੀ ਆ ਵੀ ਮੈਨੂੰ ਇੰਨੇ ਹੁਣ 50 ਤੋਂ ਵੀ ਵੱਧ ਆਈ ਜਾਂਦੀ ਆ।
50 ਲੱਖ ਦਿਓ।
50, ਮੇਰੀ ਗੱਲ ਸੁਣੋ ਜੀ, 50 40 ਤੋਂ 35 ਤੋਂ 42 ਤੇ ਬਾਗੇ, 50 ਤੇ ਬਾਗੇ ਤਾਂ ਤਿੰਨ ਵਾਰੀ ਨਿਬੜ ਗਿਆ ਜੀ। ਪਹਿਲਾਂ 17 ਲੱਖ ਤੇ ਨਿਬੜ ਗਿਆ ਸੀ ਇਹ ਤਾਂ ਜਦੋਂ ਪੂਰਾ 17 ਤੇ ਵੀ ਨਿਬੜੇ 4 ਸਾਲ ਪਹਿਲਾਂ ਜੀ।
17 ਤੇ ਇਹੀ ਕੇਸ?
ਹਾਂ, ਡਿਪਟੀ ਦੇ।
ਅੱਛਾ। ਹਾਂ।
ਆਪਣਾ ਘਰਾਟ ਤੇ।
ਠੀਕ ਹੈ।
ਤੇ 17 ਜਦੋਂ ਦੇਣ ਲੱਗੇ ਉੱਥੋਂ ਭੱਜਿਆ ਇਹ। ਚਾਬਾ ਕਿਹਾ ਜੀ ਵੀ 17 ਜੇ ਅੱਜ ਨਿਬੜਦਾ ਤਾਂ 2 ਕਰੋੜ ਬਣ ਜੂ ਉਦੋਂ ਨੂੰ, ਜਦੋਂ ਕੁੜੀ ਛੋਟੀ 22 ਸਾਲ ਦੀ ਹੋਊ।
ਠੀਕ ਹੈ।
ਠੀਕ ਹੈ ਨਾ, ਹੁਣ ਉੱਥੋਂ ਭੱਜ ਗਏ। ਅੱਜ ਹੁਣ ਮਤਲਬ ਇੱਕ ਉਹਦੇ ਨਾਲ ਇਹ ਧੌਂਸ ਨਾਲ ਲਾ ਲਓ, ਦਾਦਾਗਿਰੀ ਨਾਲ ਲਾ ਲਓ, ਇਹਨਾਂ ਤੇ ਪ੍ਰੈਸ਼ਰ ਪਾਉਣਾ ਚਾਹੁੰਦੇ ਨੇ।
50 ਲੱਖ ਤੇ ਨੇ ਇਹ 45 ਤੇ ਆ ਗਈ ਗੱਲ, 35 ਤੋਂ 45 ਤੇ ਲਿਆਂਦੇ। ਇੱਕ ਮਿੰਟ ਬਾਬਾ ਜੀ। ਹਾਂ ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ ਕੇਸ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਤਲਬ 2-4 ਘੰਟੇ ਹੋ ਗਏ ਜੱਦੋ ਜਹਿਦ ਹੋ ਰਹੀ ਆ ਵਿੱਚ।
ਹਾਂ ਭਾਈ, ਨਿਬੜ ਗਿਆ ਆਪਣਾ? ਹੋ ਗਿਆ, ਠੀਕ ਹੈ ਜੀ।
45 ਲੱਖ ਚ ਨਿਬੜ ਗਿਆ, 45 ਲੱਖ ਚ ਨਿਬੜ ਗਿਆ। ਅੰਦਰੋਂ ਬਾਜ਼ ਆਈ ਹੈ, ਪਰ ਅਸੀਂ ਤਾਂ ਅਕਲਕਾਨ ਹੋ ਕੇ ਤੁਰ ਪਏ ਤੇ ਵੀ ਜਦੋਂ ਕੋਈ ਗੱਲ ਬੰਦਾ ਸੁਣ ਹੀ ਨਹੀਂ ਰਿਹਾ, ਇਹਨਾਂ ਨੇ 35
ਕਿਉਂ ਸਰਪੰਚ ਸਾਹਿਬ, ਕਿਉਂ ਸਰਪੰਚ ਸਾਹਿਬ, ਕਿੰਨੇ ਚ ਨਿਬੜਿਆ?
45 ਚ ਕਹਿੰਦੇ ਆ ਜੀ, 45 ਲੱਖ।
ਚਲੋ ਦੇਖਦੇ ਹਾਂ, ਚਲੋ ਫਿਰ
ਇਹਦੇ ਵਿੱਚ ਸਾਰਾ ਕੁੜੀ ਦਾ ਹਿੱਸਾ, ਠੀਕ ਹੈ ਨਾ?
ਠੀਕ ਹੈ।
ਤੇ ਉਹਦੇ ਘਰ ਵਾਲੀ ਦਾ ਹਿੱਸਾ ਬਾਈ ਜੀ, ਇਦੋਂ ਮੁੜ ਕੇ ਕੁੜੀ ਇੱਥੇ ਹੱਕਦਾਰ ਨਹੀਂ ਰਹੂਗੀ।
ਠੀਕ ਹੈ।
ਠੀਕ ਹੈ ਨਾ?
ਸਾਰਾ ਕੁਝ ਜਿੰਨਾ ਵੀ ਦਿੱਤਾ ਤੀ ਚੱਲਿਆ ਤੀ, ਦਾਜ ਦਿੱਤਾ ਸੀ 13 ਲੱਖ ਪਤਾ ਨਹੀਂ।
ਗਿਆ ਜੀ 8 ਲੱਖ ਜੀ।
8 ਪੰਜ ਕੁੜੀ ਨਾਲ ਕਰਾਤਾ ਤੀ।
8 ਲੱਖ ਰੁਪਇਆ ਉੱਕਾ ਪੁੱਕਾ ਹੀ ਦਿੱਤਾ ਸੀਗਾ ਜੀ ਵਿਆਹ ਦਾ ਇਹਨਾਂ ਨੇ।
ਠੀਕ ਹੈ।
ਖਰਚਾ ਇਹਨਾਂ ਨੇ ਕਰਿਆ ਜੀ ਸਾਰਾ।
ਅੱਛਾ, 8 ਲੱਖ ਦਿੱਤਾ ਤੀ ਉੱਕਾ ਪੁੱਕਾ।
ਵਿਆਹ 'ਚ 8 ਲੱਖ ਦਿੱਤਾ ਸੀ, ਹੁਣ ਇਹਦੇ ਨਿਬੜਿਆ ਅੱਜ 45 ਲੱਖ।
ਅੱਛਾ, ਸਮਾਨ ਪੁੱਛ ਲਓ ਵੀ ਕੱਲ ਨੂੰ ਕਿਤੇ।
ਸਮਾਨ ਸਾਰਾ ਕੁਝ ਹੀ ਨਿਬੜਿਆ ਜੀ।
ਆ ਜਾਓ ਜੀ, ਦੇਖੀਏ ਫਿਰ। ਚਲੋ ਸਰਪੰਚ ਸਾਹਿਬ।
ਦੇਖ ਸਕਦੇ ਹੋ ਵੀ ਇਸ ਤਰ੍ਹਾਂ ਦੇ ਨਾਲ ਜਿਹੜੇ ਮਸਲੇ ਨੇ ਅੜੇ ਹੋਏ ਮਸਲੇ। ਚਲੋ ਕੁੜੀ ਵੀ ਵਿਚਾਰੀ ਔਖੀ ਸੀ, ਘਰੇ ਬੈਠੀ ਸੀ, ਤੇ ਲੜਕੀ ਨਾਲ ਗੱਲ ਕਰ ਲਈਏ। ਲੈ ਬਾਬਾ ਜੀ, ਇੱਕ ਵਾਰੀ ਕੁੜੀ ਨੂੰ ਪੁੱਛ ਲਈਏ ਕੀ ਕਹਿੰਦੀ ਹੈ।
ਵੀਡੀਓ ਸਾਹਮਣੇ ਪਤਾ ਲੱਗਦਾ ਵਾ।
5 ਲੱਖ ਰੁਪਏ, 5 ਲੱਖ ਰੁਪਏ ਦਾ ਕੋਟਾ ਜੀ ਲੱਗ ਜੂਗਾ ਜੀ। 45 ਚ ਬਾਬੇ ਦੀ ਸੁਣ ਲਓ, ਬਾਬੇ ਦੀ ਸੁਣ ਲਓ।
ਆਪਾਂ ਬੁਲਾਏ ਨੇ ਨਾ, ਸਭ ਸੁਣਨੀ ਪੈਂਦੀ ਹੁੰਦੀ ਹੈ।
ਮੈਂ ਦੋਤੀ ਤੇ 2 ਲੱਖ 45 ਚ ਗੱਲ ਨਿਬੇੜ ਦੀ ਕਰ
ਹਾਂਜੀ, ਕੀ ਬਣਿਆ?
45 ਦਿਨ।
ਤੁਸੀਂ ਲੜਕੀ ਦੇ ਕੀ ਹੋ?
ਆ ਮਾਤਾ ਜੀ ਆ ਗਏ।
ਹਾਂਜੀ, ਤੁਸੀਂ ਲੜਕੀ ਦੀ ਮਾਤਾ ਹੋ? ਕਿੰਨੇ ਚ ਨਿਬੜ ਗਿਆ ਜੀ?
45 ਚ ਕਹਿਤਾ ਜੀ ਮੈਂ ਤਾਂ ਫਿਰ ਹੱਥ ਬੰਨ ਕੇ ਹੋਰ।
45 ਲੱਖ ਜਾਨੀ ਕਿ ਤੁਹਾਨੂੰ ਦੇਣਗੇ ਤੁਹਾਡੀ ਆ ਬੱਚੀ ਨੂੰ?
ਹਾਂਜੀ।
ਠੀਕ ਹੈ।
ਅਸੀਂ ਕੁੜੀ ਦੇ ਨਾਂ ਕਰਾਵਾਂਗੇ।
ਹੈ ਜੀ?
ਪੈਸੇ ਕੁੜੀ ਦੇ।
8 ਲੱਖ, ਕੁੜੀ ਨੂੰ 8 ਲੱਖ ਇਹਦਾ। ਚਲੋ ਇਹ ਤੁਹਾਡੀ ਦਰਿਆਣੀ ਜਠਾਣੀ ਹੈ ਇਹ?
ਇਹਦਾ ਉਹ ਸਾਰਾ ਮਿਲੂਗਾ। ਮੇਰੀ ਨੂੰਹ ਆ ਜੀ।
ਅੱਛਾ, ਨੂੰਹ ਆਈ ਤੁਹਾਡੀ, ਠੀਕ। ਚਾਚੀ, ਚਾਚੀ ਨੂੰ।
ਚਾਚੀ।
ਚਲੋ ਤੁਸੀਂ ਵੀ ਬਹੁਤ ਜ਼ੋਰ ਲਾਇਆ ਜੀ, ਚਲੋ ਵੀ ਗੱਲ ਕੋਈ ਸਿਰੇ ਲੱਗ ਜੇ। ਹਾਂ ਭਾਈ, ਕੁੜੀ ਮਨਜ਼ੂਰ ਹੈ ਤੈਨੂੰ?
45 ਕੁੜੀ ਦੇ ਨਾਲ ਹੋਊਗਾ ਜੀ, ਜਿਹੜਾ ਫਿਰ ਮੇਰਾ 8 ਹੈਗਾ ਉਹ ਵਿੱਚੇ ਜੋ ਤੇਰਾ ਸਮਾਨ ਆਇਆ ਹੋਇਆ ਆਪਦਾ ਚੱਕ ਕੇ ਲੈ ਜਾਈਂ, ਜੋ ਵੀ ਆਇਆ ਹੋਇਆ ਆਪਦਾ ਲੈ ਕੇ ਜਾਈਂ, ਠੀਕ ਹੈ?
ਵਿੱਚੇ ਹੈ ਸਾਰਾ ਕੁਝ।
ਮੇਰਾ ਕੰਬਲ ਆ ਉਹ ਸਾਰਾ
ਸਾਰਾ ਕੁਝ ਦਵਾਵਾਂਗੇ ਤੇਰਾ, ਸਾਰਾ ਕੁਝ, ਸਾਰਾ ਕੁਝ ਆਊ।
ਕਚਹਿਰੀ 'ਚ ਲੜਕੇ 5 ਲੱਖ ਰੁਪਏ ਦਾ ਉਹੀ ਬਰਬਾਦ ਹੋ ਜੂ ਤੇਰਾ। ਤੈਨੂੰ ਮੈਂ ਸਿੱਧੀ ਗੱਲ ਆ, ਕਚਹਿਰੀਆਂ ਕਿਹੜੀ 5 ਲੱਖ ਰੁਪਏ ਤੇਰਾ ਊਂ ਲੱਗ ਜੂ 10 ਸਾਲ 5 ਸਾਲਾਂ 'ਚ ਹੀ।
ਲੜਾਈਆਂ ਹੋ ਸੋਚਣਾ ਪਊ ਸਾਰਾ ਕੁਝ।
ਹਾਂ ਮਾਤਾ ਜੀ, ਕੀ ਕੀ ਦਿੱਤਾ ਸੀ ਤੁਹਾਨੂੰ ਜਿਹੜਾ ਬਹੂ ਲਿਆਈ ਸੀ ਤੁਹਾਡੀ ਨੂੰ?
ਚਾਰ ਕੁਰਸੀਆਂ, ਇੱਕ ਬੈੱਡ, ਇੱਕ LCD, ਇੱਕ ਅਲਮਾਰੀ ਤੇ ਇੱਕ ਕੱਪੜੇ ਧੋਣ ਵਾਲੀ ਮਸ਼ੀਨ।
ਕੱਪੜੇ ਤੋਂ
ਬਾਕੀ ਸਮਾਨ ਇਹਦਾ ਭਾਈ ਗੱਡੀ ਭਰ ਕੇ ਲੈ ਗਿਆ ਸੀ ਚੋਰੀਆਂ ਸਾਥੋਂ।
ਅੱਛਾ, ਇੱਕ ਇਹ ਜਿਵੇਂ ਤੁਹਾਨੂੰ ਆਪਣਾ ਕੋਈ ਊਂ ਨਗਦ ਦਾਜ ਵੀ ਦਿੱਤਾ ਸੀ, ਕਿੰਨਾ?
ਨਗਦ ਦਾ ਇਹ ਸਾਨੂੰ 6-7 ਲੱਖ ਰੁਪਏ।
8 ਲੱਖ ਰੁਪਇਆ ਕਹਿੰਦੇ ਨੇ।
8 ਹੋਊਗਾ ਜੀ।
8 ਮੁੱਬੀ। ਤੇ ਅੱਜ ਤੁਹਾਡਾ ਬੇਟੇ ਦੀ ਡੈਥ ਹੋ ਗਈ, ਚਲੋ ਤੁਹਾਡੇ ਦੀ ਚਲੋ ਬਹੁਤ ਮਾੜਾ ਹੋਇਆ। ਅੱਜ ਚਲੋ ਤੁਹਾਡੀ ਪੋਤੀ ਵੀ ਹੈਗੀ ਇੱਕ ਹੈ?
ਹਾਂਜੀ।
ਕਿੰਨੀ ਉਮਰ ਦੀ ਆ ਉਹ?
ਉਹਨੂੰ ਪੰਜਵਾਂ ਸਾਲ ਲੱਗ ਗਿਆ।
ਤੇ ਉਹ ਜਾ ਰਹੇ ਨੇ ਅੱਜ ਸੋਥੋਂ। ਕਿੰਨੇ ਚ ਨਿਬੜਿਆ ਤੁਹਾਡਾ ਕੁੱਲ?
45 ਲੱਖ ਚ ਹੋਇਆ।
ਹਾਂ, 45 ਚ ਚਲੋ ਨਿਬੜ ਗਿਆ, ਤੁਹਾਨੂੰ ਮਨਜ਼ੂਰ ਹੈ?
ਮਨਜ਼ੂਰ ਆ ਬਾਈ।
ਜਿਹੜਾ ਸਮਾਨ ਹੈ ਉਹਦਾ ਚੁਕਾਉਂਗੇ?
ਹਾਂ, ਚੁਕਾ ਦਾਂਗੇ ਜੀ।
ਕਿਉਂ ਬਾਬਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 45 ਲੱਖ ਰੁਪਈਆ ਜਿਹੜਾ ਬੇਟੀ ਦਾ ਸਮਾਨ ਹੈ, ਬੈੱਡ ਹੈ, ਕੁਰਸੀਆਂ ਨੇ, ਮਸ਼ੀਨ ਹੈ, ਉਹਦੀ LCD ਹੈ ਜਾਂ ਕੋਈ ਹੋਰ ਹੈ ਮਾੜਾ ਮੋਟਾ। ਇਹ ਬੁੜੀਆਂ ਦਾ ਤੈਨੂੰ ਪਤੀ ਹੈ, ਨਿਬੜਦੇ ਨਿਬੜਦੀਆਂ ਵੀ ਇਹ ਮਤਲਬ ਵਿਗਾੜ ਦਿੰਦੀਆਂ।
ਖੇਸਾਂ ਖੇਸੀਆਂ ਤੇ ਆ ਜਾਂਦੀਆਂ ਨੇ।
ਹਾਂ, ਖੇਸ ਖੇਸੀਆਂ ਤੇ ਆ ਜਾਂਦੀਆਂ ਨੇ, ਪਰ ਬਹੁਤ ਸੂਝ ਬੂਝ ਨਾਲ ਉਰੇ ਦੇ ਸਰਪੰਚ ਨੇ, ਬਾਬਿਆਂ ਨੇ, ਹੋਰ ਮੋਹਤਬਰ ਬੰਦਿਆਂ ਨੇ ਬਹੁਤ ਢੰਗ ਨਾਲ, ਮਤਲਬ ਬਹੁਤ ਜੱਦੋ ਜਹਿਦ ਨਾਲ ਅੱਜ ਇਹ ਗੱਲ ਸਿਰੇ ਚਾੜੀ ਹੈ। 4 ਸਾਲ ਹੋ ਗਏ ਇਸ ਗੱਲ ਨੂੰ ਚੱਲਦੇ ਨੂੰ, ਸਾਲ 6 ਮਹੀਨਿਆਂ ਬਾਅਦ ਹੀ ਇਹ ਰੌਲਾ ਪੈਣਾ ਸ਼ੁਰੂ ਹੋ ਗਿਆ ਸੀ। ਪਰ ਬੰਦਾ ਵੀ ਠੀਕ ਹੈ, ਪਰ ਇਹਨਾਂ ਦੀ ਆਪ ਚ ਐ ਸੱਸ ਨੂੰਹਾਂ ਦੀ ਅਸੀਂ ਵਸਾਉਣ ਦਾ ਵੀ ਮਤਲਬ ਅੱਜ ਯਤਨ ਕੀਤਾ, ਪਰ ਨਹੀਂ ਸਿਰੇ ਨਹੀਂ ਲੱਗੀ ਗੱਲ ਵਸਣ ਵਾਲੀ। ਪਰ ਇਹਨਾਂ ਦਾ ਅੱਜ ਨਿਬੇੜਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖ ਸਕਦੇ ਹੋ ਦੋਸਤੋ, ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਸਵੇਰ ਦਾ ਲੱਗਿਆ ਯਾਨੀ ਕਿ ਦੋ ਪੰਚਾਇਤਾਂ ਬਾਬੇ ਨੇ ਵਿੱਚ, ਹੋਰ ਮਾਈਆਂ ਵੀ ਲੱਗੀਆਂ ਨੇ ਨਿਬੇੜਨ ਤੇ। 45 ਲੱਖ 'ਚ ਨਿਬੜ ਗਿਆ ਸੀ, ਉਦੋਂ ਬਾਹਰ ਵਾਲੇ ਕਹਿੰਦੇ ਕੀਲਾ ਨੌ ਤੇ ਲਵਾ ਦਿੰਦੇ ਆ। ਫੇਰ ਕਹਿੰਦੇ ਕੀ ਕਹਿੰਦੇ ਹੁਣ ਕੁੜੀ ਕੀ ਕਹਿੰਦੀ ਜੀ ਕੁੜੀ?
ਇਹਦਾ ਕੀਲਾ ਤੋਂ ਵੀ ਭੱਜ ਗਏ ਜੀ।
ਕੀ ਮੈਂ
ਕਹਿੰਦੇ ਹੋਰ ਦਿਓ ਸਾਨੂੰ ਹਲੇ 8 ਲੱਖ ਰੁਪਇਆ ਅੱਡ ਦਿਓ, ਕੀਲਾ ਵੀ ਨਾ ਕਰਾ ਦਿਓ, 8 ਲੱਖ ਰੁਪਇਆ ਹੋਰ ਦਿਓ।
ਪਹਿਲਾਂ 45 ਚ ਨਿਬੜ ਗਿਆ ਸੀ।
45 ਚ ਨਿਬੜ ਗਿਆ ਜੀ, ਉਹ ਮੁੱਕਰ ਗਏ।
ਮੁੱਕਰ ਗਏ?
ਮੁੱਕਰ ਗਏ ਜੀ, ਉਹ ਤਾਂ ਸਿੱਧੇ ਮੱਥੇ ਮੁੱਕਰ ਗਏ।
ਆਹ ਦੇਖੋ।
ਲਾਲਚ ਵਧਿਆ ਹੋਇਆਗਾ, ਅੱਗੇ ਲਾਲਚ ਜਾਈ ਜਾਂਦਾ ਵੀ ਹੋਰ ਦੇ ਦਿਓ। ਇਹ ਬੰਦੇ ਉਹੀ ਮੰਨ ਲੈਂਦੇ ਨੇ, ਇਹਨਾਂ ਦੇ ਹਲੇ ਹਿਸਾਬ 'ਚ ਨਹੀਂ ਆ ਰਹੀ ਗੱਲ।
ਆਹ ਦੇਖੋ ਬਈ, ਇਸ ਤਰ੍ਹਾਂ ਦਾ ਜਿਹੜਾ ਹੈਗਾ ਸਰਪੰਚ ਨੇ ਤਾਂ ਲਿਖਣ ਵਾਸਤੇ ਆ ਦੇਖੋ ਹੱਥ 'ਚ ਹੀ ਰਹਿ ਗਿਆ ਲਿਖਣ ਵਾਲਾ। ਆਹ ਦਿਖਾਇਓ ਜੀ, ਆਹ ਦੇਖੋ ਸਰਪੰਚ ਸਾਹਿਬ ਕੀ ਬਣਿਆ, ਇਹਦਾ ਹੱਥ 'ਚ ਹੀ ਰਹਿ ਗਿਆ ਤੁਹਾਡੇ ਹੈ।
ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਜਦੋਂ ਲਿਖਣ ਲੱਗਦਾ ਉਹਦੀ ਮੁੱਕਰ ਜਾਂਦੇ ਨੇ। ਹੁਣ ਇਹਨਾਂ ਨੂੰ ਪੜਤਾ ਦੇ ਰਹੇ ਆਪਾਂ, ਇਹ ਕਹਿੰਦੇ ਵੀ ਸਾਡਾ ਹੱਥ ਤੇ ਧਰੋ, ਕੱਲ ਨੂੰ ਕੁੜੀ ਨੂੰ ਕਹੋ ਫੇਰ ਉਰੇ ਆ ਜੂਗੀ।
ਬੱਚੀ ਦੇ ਨਾਂ ਦਾ ਕਰਾਉਣਾ ਪਊ।
ਹਾਂ, ਫਿਰ ਕੁੜੀ ਦਾ ਹਿੱਸਾ ਕਿੱਥੇ ਵਗ ਗਿਆ ਵੀ?
ਨਾ ਹੁਣ ਕੀਲਾ ਮੰਨ ਕੇ ਤੇ ਕਹਿੰਦੇ ਕੀਲਾ ਦੇ ਦਿੰਦੇ ਆ।
ਅਸੀਂ ਇਹ ਵੀ ਕਹਤਾ ਵੀ ਕੁੜੀ ਦੇ ਨਾਂ ਕਿੱਲਾ ਕਰਾ ਦਿੰਦੇ ਆ, ਉਹ ਵੀ ਨਹੀਂ ਮੰਨਦੇ।
ਹਾਂ। ਅੱਛਾ, ਹੁਣ ਕੀ ਕਹਿੰਦੇ ਫਿਰ ਕੀਲੇ ਨੂੰ?
ਪੈਸੇ ਦਿਓ ਬਸ, ਪੈਸੇ ਚਾਹੀਦੇ।
ਕੁੜੀ ਦੀ ਮਾਂ ਬੋਲ ਰਹੀ ਹੈ ਵੀ ਕਿੱਲਾ ਅਸੀਂ ਜ਼ਮੀਨ ਦਾ ਖਰੀਦ ਲਾਂਗੇ, ਸਾਨੂੰ
ਓਏ ਆ ਜਾਓ, ਆ ਜਾਓ ਯਾਰ, ਛੱਡੋ।
ਕੀ ਕਹਿੰਦੇ ਜੀ?
ਜਦੋਂ ਆਪਾਂ ਇਹ ਅਸੀਂ ਵੀ ਕਹਿੰਦੇ ਉਹ ਕਹਿੰਦੇ ਵੀ ਅਸੀਂ ਕਿੱਲਾ ਖਰੀਦ ਲਾਂਗੇ, ਸਾਨੂੰ ਪੈਸੇ ਦੇ ਦਿਓ।
ਹੁਣ ਕੀ ਕਹਿੰਦੇ ਨੇ? ਦੇਖ ਸਕਦੇ ਹੋ ਜੀ, ਜਥੇਦਾਰ ਬਾਬਾ ਸ਼ੇਰ ਸਿੰਘ ਜੀ, ਬਾਬਾ ਘਮੰਡ ਸਿੰਘ ਜੀ, ਬਾਬਾ ਦਰਸ਼ਨ ਸਿੰਘ ਜੀ, ਬਾਬਾ ਗੁਰਮੇਲ ਸਿੰਘ, ਸਾਰੀਆਂ ਫੌਜਾਂ ਯਾਨੀ ਕਿ ਚੜ੍ਹਦੀ ਕਲਾ ਵਾਲੀ। ਅੱਜ ਸਰਪੰਚ ਸਾਹਿਬ ਆ ਜਾਓ ਜੀ ਤੁਸੀਂ ਵੀ, ਤੇ ਪਿੰਡ ਸਰਪੰਚ ਯਾਦਵਿੰਦਰ ਸਿੰਘ ਜੀ, ਤੇ ਸਾਰੀਆਂ ਯਾਨੀ ਕਿ ਅੱਜ ਆਏ ਸੀਗੇ, ਲਵੇ ਲੱਗੀ ਸੀ ਗੱਲ 45 ਲੱਖ ਰੁਪਏ ਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕਈ 4-5 ਸਾਲ ਤੋਂ ਇਹ ਚੱਲ ਰਿਹਾ ਡਿਸਪਿਊਟ, ਚੱਲ ਅਸੀਂ ਨੇੜੇ ਲਾਈ, ਸਰਪੰਚ ਸਾਹਿਬ ਨੇ ਬਹੁਤ ਕੋਸ਼ਿਸ਼ ਕੀਤੀ, 35 ਤੋਂ 40 ਤੇ ਆ ਗਏ, 40 ਤੋਂ 45 ਲੱਖ ਤੇ ਹੋ ਗਈ ਗੱਲ। 45 ਲੱਖ ਤੋਂ ਬਾਅਦ ਉਹ ਕਹਿੰਦੇ ਵੀ ਸਰਪੰਚ ਸਾਹਿਬ ਕਹਿੰਦੇ ਵੀ ਅਸੀਂ ਤਾਂ ਕੁੜੀ ਦੇ ਨਾਂ ਕਰਾਉਣੇ, ਬਾਕੀ ਜਿਹੜੇ ਬਣਦੇ ਨੇ ਤੁਸੀਂ ਜਿਵੇਂ ਮਰਜ਼ੀ, ਪੜ੍ਹਾਈ ਪੜੂਈ ਦਾ ਵਿੱਚ ਹੀ ਪੈ ਗਿਆ। ਫਿਰ ਕਿੱਲੇ ਤੇ ਆ ਗਈ ਗੱਲ, ਇਹ ਕਹਿੰਦੇ ਚਲੋ ਕਿੱਲਾ ਵੀ ਕਰਾ, ਹੁਣ ਕਿੱਲੇ ਨੂੰ ਵੀ ਮੁੱਕਰ ਗਏ ਲੋਕ। ਹੁਣ ਕਹਿੰਦੇ 8 ਲੱਖ ਹੋਰ ਦਿਓ। ਇਹਦਾ ਨਾ ਲਾਲਚ ਦਾ ਦੈਂਤ ਮਨਾਂ 'ਚ ਵੜਿਆ ਹੋਇਆ ਨਾ, ਲਾਲਚ ਨਹੀਂ ਲੋਕਾਂ ਦੇ ਖਤਮ ਹੋਇਆ ਮਨਾਂ 'ਚੋਂ। ਇਹਨਾਂ ਨੂੰ ਬੱਚੀ ਦਾ ਨਹੀਂ ਹੈਗਾ, ਇਹਨਾਂ ਆਪਦੇ ਰੁਪਈਏ ਦੀ ਹੈ ਇਹਨਾਂ ਦਾ ਵੀ ਸਾਡਾ ਰੁਪਈਆ ਸਾਡੇ ਕੋਲੇ ਆ ਜੇ ਤੇ ਕੁੜੀ ਕਿੱਧਰ ਮਰਜ਼ੀ ਖੂਹ ਜਾਵੇ, ਖਾਤੇ ਜਾਵੇ।
ਬਾਜਾਂ ਮਾਰੀ ਜਾਂਦੇ ਆ ਕੁੜੀ ਦੀਆਂ।
ਇਹਨਾਂ ਦੀ ਪੰਚਾਇਤ ਦਮ ਨਹੀਂ ਹੈਗਾ ਜਿਹੜੀ ਆਈ ਆ, ਨਾ ਭਾਈਆਂ ਚ ਦਮ ਆ, ਨਾ ਕਿਸੇ ਹੋਰ ਚ ਦਮ ਆ, ਇਹਨਾਂ ਰਿਸ਼ਤੇਦਾਰਾਂ ਚ। ਕੁੜੀ ਨੂੰ ਕੀ ਕਰਦਾ ਵੀ ਇਹਨੇ ਪਲਟਾ ਦੇ, ਮਿੰਟ ਮਿੰਟ ਬਾਅਦ ਮੁੱਕਰਦੀ ਆ ਉਹ ਕੁੜੀ, ਦਮ ਹੀ ਨਹੀਂ ਪੰਚਾਇਤ ਇਹਨਾਂ ਦੀ ਚ। ਆਹ ਖੜਾ ਸਰਪੰਚ ਨੇ ਦੇਖ ਲਾ 35 ਤੋਂ 45 ਦੇ ਕਰ ਪੂਰਾ ਦਮ ਆ ਸਰਪੰਚ।
ਕਣਕਵਾਲ ਵਾਲੇ ਚ ਤਾਂ ਦਮ ਹੈਗਾ। ਠੀਕ ਹੈ।
35 ਤੋਂ 45 ਦੇ।
ਕਿਉਂ ਮਾਤਾ ਫਿਰ ਸਵੇਰ ਦੇ ਲੱਗੇ ਹੋ?
ਲਾਲਚ ਜਾਗ ਰਿਹਾ ਮੇਰੇ, ਲਾਲਚ ਹੀ ਕਹੂੰਗੀ ਨਾ ਉਹਨੂੰ ਦੁੱਖ ਹੈਗਾ, ਮੇਰਾ ਜੀਵਨ ਸਾਥੀ ਤੁਰ ਗਿਆ, ਨਾ ਉਹਨੂੰ ਦੁੱਖ ਹੈਗਾ, ਠੀਕ ਹੈ ਨਾ। ਉਧਰੋਂ ਸੱਸ ਵੀ ਮੰਨ ਗਈ ਸਮਾਨ ਚੁਕਾਉਣ ਨੂੰ, ਇੱਕ ਲਾਲਚ ਜਾਗ ਰਿਹਾ, ਜੀਵਨ ਸਾਥੀ ਦੀ ਤੇ ਹੈ ਨਹੀਂ, ਮੇਰਾ ਮਾਤ ਵੀ ਇਸ ਤਰ੍ਹਾਂ ਹੋ ਗਿਆ ਜਿੰਨੇ ਤੇ ਨਿਬੜਦੀ ਨਿਬੇੜਾ ਹਨਾ, ਬਸ ਲਾਲਚ
ਹੈ
ਦੁਬਾਰੇ ਫੇਰ ਲੈ ਗਏ ਹੁਣ ਮੰਨ ਕੇ ਸਰਪੰਚ ਨੂੰ ਲੈ ਗਏ ਦੁਬਾਰੇ।
ਕਿਹਨੂੰ? ਅੱਛਾ, ਅੰਦਰ
ਮਿੰਟ ਬਾਅਦ ਫੈਸਲਾ ਨਿਬੜਦਾ, ਮਿੰਟ ਮਿੰਟ ਬਾਅਦ ਕੁੜੀ
ਨਿਬੜੂਗਾ ਤਾਂ ਹੈਗਾ, ਆਪਾਂ ਨੂੰ ਵੀ ਪਤਾ ਹੈ।
ਜੇ ਮੁੰਡੇ ਦੇ ਹੁੰਦੇ ਬੋਲਦੀ। ਹੁਣ ਸਾਡੇ ਕੋਲ ਟਾਈਮ ਨਹੀਂ ਹੈਗਾ ਇੱਥੇ ਆਉਣ ਦਾ, ਇੱਕ ਸਕਿੰਟ ਦਾ ਵੀ ਟਾਈਮ ਨਹੀਂ। ਫੋਨ ਤੇ ਫੋਨ ਆਈ ਤਾਂ ਸੰਗਤ ਆਣ ਕੇ ਬੈਠੀ ਹੋਈ।
ਕਿੰਨੀਆਂ ਕੁ ਕੁੜੀਆਂ ਬੈਠੀਆਂ ਨੇ ਅੱਜ?
ਚੰਡੀਗੜ੍ਹੋਂ ਆਣ ਕੇ ਬੈਠੀ ਹੋਈ ਸੰਗਤ ਪੜਾਅ ਦੇ ਉੱਤੇ, ਸਾਡੇ ਕੋਲ ਆਣ ਕੇ ਬੈਠੀ ਹੋਈ ਆ, ਸਾਨੂੰ ਇੱਥੋਂ ਟਾਈਮ ਨਹੀਂ ਦੇਣ ਦੇ ਨਿਕਲਦਾ, ਕੀ ਕਰੀਏ? ਏਦਾਂ ਕੁੜੀਆਂ ਕਰਦੀਆਂ, ਪਹਿਲਾਂ ਲੈ ਆਉਂਦੇ, ਸੱਦ ਲੈਂਦੇ, ਮੁੜ ਕੇ ਸਾਡੇ ਫੈਸਲੇ ਤੇ ਤਾਂ ਖੜਦੀਆਂ ਨਹੀਂ ਹੈਗੀਆਂ। ਫਿਰ ਇਹੋ ਜਿਹੇ ਨਾਲ ਖੜੇ ਹੋਣਾ ਦੁਬਾਰਾ ਫਿਰ।
ਸੁਣਨੀ ਆ ਸੁਣ ਲਈ, ਮੈਂ ਤਾਂ ਇਹਨਾਂ ਦਾ ਨਹੀਂ, ਮੇਰੇ ਇਹ ਨਹੀਂ ਕੁਛ ਲੱਗਦੇ, ਮੇਰੀ ਤੂੰ ਨਹੀਂ ਕੁਛ ਲੱਗਦੀ, ਮੈਂ ਤਾਂ ਦੋਨਾਂ ਸਾਂਝਾ, ਠੀਕ ਹੈ ਨਾ? ਵੀ ਮੈਂ ਤੂੰ ਮੇਰੀ ਮਾਸੀ ਦੀ ਕੁੜੀ ਨਹੀਂ, ਇਹ ਮੇਰੀ ਮਾਸੀ ਦੇ ਪੁੱਤ ਨਹੀਂ ਹੈਗੀ, ਮੈਂ ਤਾਂ ਪਿੰਡ ਦਾ ਨੁਮਾਇੰਦਾ।
ਮਾੜਾ ਸ਼ਾਂਤੀ ਰੱਖੋ, ਇੱਕ ਮਿੰਟ ਬੋਲਿਓ ਨਾ।
ਜੇ ਤੈਨੂੰ ਠੀਕ ਲੱਗੂਗਾ, ਜੇ ਤਾਂ ਤੈਨੂੰ ਠੀਕ ਲੱਗੂਗਾ ਤਾਂ ਸੁਣ ਲਈ, ਠੀਕ ਹੈ ਨਾ? ਨਹੀਂ ਮੁੜ ਕੇ ਤੁਸੀਂ ਆਪਦਾ ਜਿਵੇਂ ਮਰਜ਼ੀ ਲਿਖਿਓ, ਕਿਵੇਂ ਮਰਜ਼ੀ ਨਿਬੇੜਿਓ ਜੀ, ਮੈਂ ਨਹੀਂ ਲਿਖਦਾ ਆਪਦੇ ਹੱਥ ਨਾਲ। ਨੰਬਰ 1, ਪਹਿਲੀ 1 ਦਸੰਬਰ ਤੋਂ ਲੈ ਕੇ 10 ਦਸੰਬਰ ਤੱਕ ਕਿੱਲਾ ਲੈ ਕੇ ਦੇਖ ਕੇ ਰੱਖ ਲਓਗੇ, ਇਹਦੇ ਨਾਲ ਰਜਿਸਟਰੀ ਲਿਖਾ ਲਓ, ਅਸੀਂ ਪੈਸੇ ਪੇਮੈਂਟ ਅਗਲੇ ਨੂੰ ਕਰ ਦਾਂਗੇ, ਇਹਦੇ ਨਾਲ ਰਜਿਸਟਰੀ ਕਰਾ ਦਾਂਗੇ, ਠੀਕ ਹੈ? ਠੀਕ ਹੈ। ਜੇ ਤੁਹਾਨੂੰ ਕਿੱਲਾ ਨਹੀਂ ਮਿਲਦਾ ਤਾਂ ਅਸੀਂ ਤੁਹਾਨੂੰ ਦੇਵਾਂਗੇ 8 ਲੱਖ ਰੁਪਈਆ।
ਇਹਦੇ ਨਾਲ ਉਰੇ ਕਿੱਲਾ।
ਠੀਕ ਹੈ। ਨਾ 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 ਨਾ, ਉਹ ਨਹੀਂ ਦਿੰਦਾ, ਫੇਰ ਕਿੱਲਾ ਜਾਂ ਉਰੇ ਨਾ ਕਰਾ ਦਾਂਗੇ ਕਿੱਲਾ, ਇੱਕ ਕਿੱਲਾ ਉਰੇ ਨਾ ਕਰਾ ਦਾਂਗੇ ਇਹਦੇ, ਜੇ ਨਹੀਂ ਤੁਹਾਨੂੰ ਉੱਥੋਂ ਮਿਲੂਗਾ, ਇਹਦੇ ਨਾਲ ਅਸੀਂ ਇਹਦੇ ਵਾਪਸ ਇੱਕ ਮਿੰਟ।
ਕਰਿਓ ਜੀ, ਹੋਰ ਕਰਿਓ। ਹੋਵੇ ਰਮਤਾ ਕਿੱਲਾ ਕਰਾ ਦੇ ਜੇ ਨਾ ਮਿਲੇ ਹੋਵੇ ਰਮਤਾ ਮਾਰੂ ਨਾ ਹੋਵੇ।
ਹੈਂ? ਮੈਂ ਕਹਿੰਦਾ ਜੀ ਮੋਟਰ ਤੇ ਆ ਜਿਹੜਾ ਹੁਣ ਟੱਕ ਆਈ, ਟੱਕ ਹੈ, ਟੱਕ ਦੇ ਵਿੱਚ ਹੀ
8 ਤਾਂ ਫਿਰ ਮੇਰਾ ਮਿਲੂਗਾ ਜੀ।
ਨਾ ਨਾ ਨਾ
ਯਾਰ, ਫਿਰ ਦੇਣਾ ਪਊ ਤੇ 4 ਦਾ ਫਿਰ।
ਹੋਰ ਆ ਕਿੱਲਾ ਮੈਂ ਤੈਨੂੰ ਦੱਸਦਾ ਯਾਰ, ਸਾਡੀ ਗਾਂ
ਖੜ ਜਾ ਯਾਰ, ਹਰ ਮੈਨੂੰ ਪਤਾ ਜੇ ਤੁਹਾਨੂੰ ਕਿੱਲਾ
37 ਲੱਖ ਕੁੜੀ ਦੇ ਨਾਂ, ਇਹਦੇ ਨਾਂ, ਛੋਟੀ ਨੂੰ ਆ ਬੱਚੀ ਨੂੰ।
ਭਾਈ ਚੁੱਪ ਤਾਂ ਕਰ ਜਾਓ, ਨਹੀਂ ਬੋਲ ਤਾਂ ਲੈਣ ਦੋ, ਜਾਓ ਯਾਰ। ਤੇ ਮੇਰੀ ਗੱਲ ਸੁਣ ਭਾਈ, 45 ਲੱਖ ਰੁਪਇਆ ਤੈਨੂੰ ਮਿਲੂਗਾ, ਠੀਕ ਹੈ? 45 ਦੇ ਵਿੱਚੋਂ 8 13, ਠੀਕ ਹੈ, 37 ਇਹਦਾ, ਠੀਕ ਹੈ ਨਾ? ਜੇ ਤਾਂ ਤੂੰ ਉਦੋਂ ਪਹਿਲਾਂ ਪਹਿਲਾਂ ਤਾਂ ਉੱਥੇ ਕਿੱਲਾ
7 ਤਾਂ ਇਹਦਾ ਰੱਖ ਦਿਓ ਜੀ ਖੁੱਲੇ ਖਾਤੇ।
ਹਾਂ, 7 7 ਖੁੱਲੇ ਖਾਤੇ, 30 ਦੀ ਇਹਦੀ ਕਰਾ
ਹਾਂ, 30
FD।
ਸਾਲ ਦੀ ਕਰਾ ਦਿਓ।
ਨਾ, ਇਹ ਸਾਲ ਦੀ ਨਹੀਂ ਹੁੰਦੀ ਭਾਈ, ਇਹ ਤਾਂ ਜਿੱਦੇ ਬਾਲਗ ਹੋਊਗੀ ਉੱਦੇ ਨਿਕਲੂਗੀ।
ਫਿਰ ਕਿੱਲਾ ਵਿਆਜ ਤਾਂ ਮਿਲੂਗਾ ਜੇ ਨਾ
ਹੈਂ?
ਵਿਆਜ ਮਿਲੀ ਜਾਊ?
ਵਿਆਜ ਤਾਂ ਜੀ ਹੁਣ 7 15 ਲੱਖ।
15 ਲੱਖ ਥੋੜੀ ਲਈ ਦਈ ਖੜੇ ਤੁਹਾਨੂੰ ਨਗਦ, ਹਜੇ ਉਹਦਾ ਵਿਆਜ ਭਾਲਦੇ ਹੋ।
15 ਲੱਖ
ਮਿਲੂਗਾ ਉਹ 8 ਤੇ 5 ਮਿਲੂਗਾ ਜੀ।
7 ਲੱਖ ਜੀ, 15 ਮਿਲੂ।
15 ਲੱਖ ਮਿਲੂਗਾ ਤੁਹਾਨੂੰ ਵੀ।
ਭਾਈ 15 ਲੱਖ ਤੁਸੀਂ ਰੱਖ ਲਓ, ਉਹਨੂੰ FD ਕਰਾ, ਉਹਦੇ ਤੇ ਵਿਆਜ ਤੇ ਰੱਖ, ਠੀਕ ਹੈ ਨਾ? 15 ਲੱਖ ਨਾਲ ਪੜ੍ਹਾ ਤੂੰ ਕੁੜੀ ਨੂੰ, ਇਹਦਾ ਜਦੋਂ ਮਤਲਬ 30 ਲੱਖ ਇਹਦਾ ਤੂੰ FD ਕਰਾਵੇਂਗੀ, ਇਹਦਾ ਉਹੀ 60 70 ਲੱਖ ਰੁਪਇਆ, 80 ਲੱਖ ਰੁਪਇਆ।
9 ਸਾਲਾਂ ਚ 60 ਲੱਖ ਹੋ ਜੂ।
9 ਸਾਲਾਂ 'ਚ 60 ਲੱਖ ਹੋ ਜੂ, ਜਦੋਂ ਇਹ 26 ਸਾਲ ਦੀ ਉਦੋਂ 1 ਲੱਖ 1 ਕਰੋੜ 20 ਲੱਖ ਹੋ ਜੂ 30 ਦਾ, ਜੇ ਆਪਾਂ 9 ਸਾਲਾਂ 'ਚ ਵੀ ਡਬਲ।
ਆ 15 ਦਾ ਵਰਤ ਲਓ, ਤੁਹਾਨੂੰ 15 ਥੋੜਾ।
15 ਨਾਲ ਉਹ ਆਪਦੇ ਵਿਆਜ ਨਾਲ, 15 ਲੱਖ ਦੇ ਵਿਆਜ ਨਾਲ।
ਬੜਾ ਹੋ ਯਾਰ, ਉੱਥੇ ਐ ਨਹੀਂ ਗੱਲ ਬਣਦੀ।
ਦੇਖੋ ਦੇਖੋ, ਠੀਕ ਹੈ ਜੀ।
ਸਮਝ ਗਏ ਹੁਣ ਭਾਈ? ਦੱਸ ਲਿਖਦਾ
ਠੀਕ ਹੈ, ਠੀਕ ਹੈ, ਲਿਖ ਦੋ।
ਬਣ ਗਈ ਦਿਮਾਗ 'ਚ ਤੇਰੇ ਗੱਲ ਹੈ?
ਲਿਖ ਦੋ।
ਬਸ ਠੀਕ ਹੈ, ਲਿਖ ਦੋ ਸਰਪੰਚ, ਲਿਖ ਦੋ। ਠੀਕ ਹੈ ਜੀ।
ਚਲੋ ਜੀ, ਦੁਬਾਰੇ ਫੇਰ ਸਰਪੰਚ ਸਾਹਿਬ ਲਿਖਣ ਦੀ ਕੋਸ਼ਿਸ਼ ਕਰ ਰਹੇ ਨੇ।
ਲਓ ਜੀ
ਪੂਰੇ ਆ ਜਾ ਮਾਤਾ,
ਉਰੇ ਆ ਜਾ ਮਾਤਾ ਜੀ, ਉਰੇ
ਤੂੰ ਇੱਥੇ ਆ ਜਾ
ਮਾਤਾ, ਉਰੇ
ਆ ਜਾ, ਉਰੇ ਆ ਜਾਓ।
18 ਸਾਲ ਤੋਂ ਬਾਅਦ ਜੀ ਜਦੋਂ ਜਵਾਨ ਹੋਈ ਕੁੜੀ, ਕਿਹਨੂੰ ਮਰਜ਼ੀ ਆਪਣੇ ਪੈਸੇ ਦੇ, ਚਾਹੇ ਮਾਂ ਨੂੰ ਦੇਵੇ। ਸੰਦੀਪ ਕੌਰ ਨੇ।
ਦੇਖ ਸਕਦੇ ਹੋ ਦੋਸਤੋ, ਜੋ ਮਸਲਾ ਕਾਫੀ ਅੜ ਰਿਹਾ ਸੀਗਾ ਤੇ ਆਖਰ ਨੂੰ ਦੁਬਾਰਾ ਫੇਰ ਯਾਨੀ ਕਿ ਵੀ ਜਿਹੜੀ ਲਿਖਤ ਹੈ ਹੋ ਗਈ। ਸਰਪੰਚ ਸਾਹਿਬ, ਕਿਵੇਂ ਹੋ ਗਈ ਲਿਖਤ?
ਹਾਂਜੀ ਹਾਂ।
ਠੀਕ ਹੈ, ਕਿਵੇਂ ਹੋਈ ਹੈ ਜੀ ਗੱਲਬਾਤ?
ਬਸ ਜਿਵੇਂ ਗੱਲ ਤੈਅ ਹੋਈ ਸੀ ਵੀ ਮਤਲਬ 45 ਲੱਖ ਰੁਪਇਆ ਦੇਣਾ, ਜੇ ਤਾਂ ਜ਼ਮੀਨ ਮਿਲਦੀ ਹੈ ਇੱਕ ਕਿੱਲਾ ਤਾਂ ਉਹ ਕੁੜੀ ਦੇ ਨਾਂ ਇਹ ਰਜਿਸਟਰੀ ਕਰਾ ਦੇਣਗੇ, ਅਸੀਂ ਪੈਸੇ ਦੇ ਜਾ ਕੇ ਦੇ ਦਾਂਗੇ।
ਠੀਕ ਹੈ, ਨਹੀਂ ਫਿਰ
ਨਹੀਂ ਫਿਰ 15 ਲੱਖ ਰੁਪਇਆ ਕੁੜੀ ਦੀ ਮਾਂ ਨੂੰ ਦਿੱਤਾ ਜਾਊਗਾ, ਇਹ ਉਹਦੀ ਕੁੜੀ ਦੀ ਪਰਵਰਿਸ਼ ਕਰੂਗੀ। 30 ਲੱਖ ਦੀ ਜਿਹੜੀ FD ਹੈ ਕੋਰਟ ਰਾਹੀਂ ਦੇ ਨਾਂ ਹੋਊਗੀ, ਜਦੋਂ ਬਾਲਗ ਹੋਊ ਬੱਚੀ ਉਹਨੂੰ ਮਿਲੂਗੀ।
ਉਹ ਬੱਚੀ ਦੀ ਠੀਕ ਹੈ, ਦੇਖ ਸਕਦੇ ਹੋ ਵੀ ਕਾਫੀ ਜੱਦੋ-ਜਹਿਦ ਤੋਂ ਬਾਅਦ ਜਿਹੜਾ ਮਸਲਾ ਉਹਦਾ ਹੱਲ ਹੈ ਜੇ ਕਹਦੀਏ ਲਗਭਗ ਹੋ ਚੁੱਕਿਆ ਹੈਗਾ।
ਠੀਕ ਹੈ ਜੀ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਕਣਕਵਾਲ ਭੰਗੂਆਂ ਖੜਿਆ, ਪੰਚਾਇਤ ਖੜੀ ਹੈ, ਸਰਪੰਚ ਸਾਹਿਬ ਖੜੇ ਨੇ ਤੇ ਆਪਣਾ ਨਿਹੰਗ ਸਿੰਘ ਫੌਜਾਂ ਜਥੇਬੰਦੀਆਂ ਖੜੀਆਂ ਨੇ, ਅਰਬਾਂ ਖਰਬਾਂ ਤਰਨਾ ਦਲ, ਬਾਬਾ ਸ਼ੇਰ ਸਿੰਘ ਜੀ, ਬਾਬਾ ਘਮੰਡ ਸਿੰਘ ਜੀ, ਗੁਰਮੇਲ, ਯਾਨੀ ਕਿ ਸਾਰੇ ਜਥੇ, ਗੁਰਮੇਲ ਸਿੰਘ ਜੀ, ਸਰਪੰਚ ਸਾਹਿਬ ਖੜੇ ਨੇ। ਮਸਲਾ ਯਾਨੀ ਕਿ ਦੋ ਤਿੰਨ ਵਾਰੀ ਨਿਬੜਦਾ ਨਿਬੜਦਾ, 4 ਸਾਲ ਪਹਿਲਾਂ ਵੀ ਨਿਬੜਦਾ ਨਿਬੜਦਾ ਵਿਗੜ ਗਿਆ, ਫੇਰ ਵਿਗੜ ਗਿਆ ਤੇ ਅੰਤ ਨੂੰ ਅੱਜ ਵੀ ਦੋ ਤਿੰਨ ਵਾਰੀ ਵਿਗੜ ਕੇ ਫੇਰ ਦੁਬਾਰੇ ਨਿਬੜ ਗਿਆ। ਅੱਜ ਯਾਨੀ ਕਿ ਜੇ ਕਹਿ ਦਈਏ ਸਰਪੰਚ ਪੰਚਾਇਤ ਨੇ, ਬਾਬਿਆ ਜੀ ਨੇ ਤਾਂ ਚਲੋ ਰੋਜ਼ ਇਹ ਤਾਂ ਜ਼ੋਰ ਲਾਉਂਦੇ ਹੀ ਨੇ, ਧੀਆਂ ਵਸਾਉਣ ਤੇ ਜ਼ੋਰ ਲਾਉਂਦੇ ਨੇ, ਤਾਂ ਉਹ ਤਾਂ ਐਂਡ ਹੁੰਦਾ ਕਿਉਂਕਿ ਪਤੀ ਹੈ ਨਹੀਂ ਸੀ, ਇਸ ਕਰਕੇ ਇੱਧਰ ਖੜੇ ਨੇ। ਹਾਂ ਮਾਤਾ ਜੀ, ਨਿਬੜ ਗਿਆ, ਖੁਸ਼ ਹੋ ਤੁਸੀਂ? ਕੋਈ ਅੱਦੂ ਬਾਅਦ ਗੱਲ ਤਾਂ ਕੋਈ ਆਉਂਦੀ ਨਹੀਂ?
ਨਾ ਨਾ।
ਠੀਕ ਹੈ ਜੀ, ਕਿਵੇਂ ਨਿਬੜਿਆ?
45 ਲੱਖ ਚ ਨਹੀਂ।
45 ਲੱਖ ਤੁਸੀਂ ਦੇਣਾ ਹੈ?
ਹਾਂਜੀ।
ਕਦੋਂ ਦੇਵੋਗੇ?
ਜੀਰੀ ਵੱਢ ਕੇ।
ਜੀਰੀ ਵੱਢ ਕੇ। ਕਿਉਂ ਸਰਪੰਚ ਸਾਹਿਬ ਜੀ, ਪੂਰੀ ਗੱਲਬਾਤ ਕੀ ਹੋਈ?
ਇਹਨਾਂ ਦਾ ਮਤਲਬ 45 ਲੱਖ ਰੁਪਏ ਦੇ ਵਿੱਚ ਹੀ ਨਿਬੜਿਆ, ਕੁੜੀ ਸਮੇਤ ਲੜਕੀ ਦਾ ਹਿੱਸਾ ਸਾਰਾ ਦਿੱਤਾ ਗਿਆ। 45 ਲੱਖ ਰੁਪਈਆ 20 ਤਰੀਕ ਤੱਕ, 12ਵੇਂ ਮਹੀਨੇ ਤੱਕ ਦੇਣਾ ਹੈ। ਜੇ ਤਾਂ ਇਹਨਾਂ ਨੂੰ ਕੋਈ ਜ਼ਮੀਨ ਦਾ ਕਿੱਲਾ ਮਿਲ ਗਿਆ ਤਾਂ ਕੁੜੀ ਦੇ ਨਾਂ, ਪੋਤੀ ਦੇ ਨਾਂ, ਇਹ ਆਪਦੀ ਨਾਂ ਰਜਿਸਟਰੀ ਸਿੱਧੀ ਕਰਾ ਦੇਣਗੇ। ਨਹੀਂ ਫਿਰ 7 15 ਲੱਖ ਆਪਦੀ ਨੂੰਹ ਨੂੰ ਤੇ 30 ਲੱਖ ਆਪਦੀ ਪੋਤੀ ਦੇ ਨਾਂ FD ਹੋਊਗੀ, ਜੋ ਕਿ ਉਹਨੂੰ ਬਾਲਗ ਹੋਣ ਤੇ ਮਿਲੂਗੀ।
FD ਹੋ ਜੂ। ਤੇ ਜਿਹੜਾ ਸਮਾਨ ਵਗੈਰਾ ਵੀ ਜਿਹੜਾ ਹੈਗਾ
ਸਮਾਨ ਜਿਹੜਾ ਇਹਨਾਂ ਦਾ ਆਇਆ ਹੋਇਆ ਉਹ ਇਹਨਾਂ ਨੇ ਦੇਣਾ ਕੀਤਾ ਜੀ।
ਤੇ ਜਿਹੜਾ ਸਮਾਨ ਆਇਆ ਮਾਤਾ ਲੈ ਕੇ ਜਾਣ ਲਿਆਊ?
ਹਾਂ, ਲੈ ਜਾਣਗੇ।
ਲੈ ਜਾਣਗੇ, ਠੀਕ ਹੈ ਜੀ। ਤੇ ਹਾਂ ਕੁੜੀਏ, ਕਿਵੇਂ ਖੁਸ਼ ਹੈ ਤੂੰ? ਬੱਚੀ ਕਿੱਥੇ ਹੈ? ਬੱਚੀ ਨੂੰ ਬੁਲਾ ਮੁੰਡੇ, ਬੱਚੀ ਨੂੰ ਲੈ ਚੱਕ ਕੇ। ਹਾਂ, ਕਿਵੇਂ ਨਿਬੜਿਆ ਭਾਈ?
45 ਲੱਖ ਚ ਨਿਬੜਿਆ ਜੀ।
ਤੇ ਖੁਸ਼ ਹੈ ਤੂੰ?
ਚੱਕ ਲਓ ਗੋਦੀ।
ਇਹ ਇਹਨਾਂ ਦੋਨਾਂ ਧਿਰਾਂ ਨੂੰ ਆਪਾਂ ਕਹਾਂਗੇ, ਜੇ ਕੋਈ ਇਹਨਾਂ ਦੋਨਾਂ ਧਿਰਾਂ ਦੇ ਵਿੱਚ ਕੋਈ ਉੱਚ ਨੀਚ ਉਹ ਕਰੂਗਾ ਤਾਂ ਉਹਨੂੰ 5 ਲੱਖ ਰੁਪਏ ਜੁਰਮਾਨਾ ਲਾਇਆ ਜਾਊਗਾ।
ਜੇ ਕੋਈ ਮੁੱਕਰੂਗਾ।
ਹਾਂ, ਜੇ ਕੋਈ ਉਹ ਕਰੂਗਾ।
ਠੀਕ ਹੈ ਜੀ। ਤੇ ਆਹ ਬੱਚੀ ਹੈ ਜੀ, ਬੱਚੀ ਦੇ ਨਾਂ 30 ਲੱਖ ਦੀ FD ਤੇ 15 ਲੱਖ ਬੱਚੀ ਦੀ ਮਾਂ ਨੂੰ ਇਹਦੀ ਪਰਵਰਿਸ਼ ਕਰਨ ਨੂੰ, ਪੜ੍ਹਾਈ, ਹੋਰ ਖਰਚੇ। ਚਾਹੇ ਉਹ FD 15 ਲੱਖ ਕਹੇ, ਚਾਹੇ ਵਿਆਜ ਤੇ ਧਰੇ, ਜੇ ਵਿਆਜ ਤੇ ਵੀ ਤਾਂ ਵੀ 15 ਲੱਖ ਦਾ ਜੀ 10-12 ਹਜ਼ਾਰ ਮਹੀਨੇ ਦਾ ਆ ਜਾਂਦਾ ਹੈ।
ਕੁੜੀ ਦੀ ਪਰਵਰਿਸ਼ ਵਧੀਆ ਹੋ ਜੂ।
ਵਧੀਆ ਹੋ ਜੂਗੀ, 12-13 ਹਜ਼ਾਰ ਮਹੀਨੇ ਦਾ ਆ ਜਾਂਦਾ।
ਇਹਨਾਂ ਨੂੰ ਇੱਕ ਕਿੱਲਾ ਜ਼ਮੀਨ ਦਾ ਮਿਲਦਾ ਕਿਤੇ ਵੀ ਤਾਂ ਇਹ ਆਪਦੀ ਰਜਿਸਟਰੀ 'ਚ ਅਸੀਂ ਜਾ ਕੇ ਰਜਿਸਟਰੀ ਕਰਾ
ਰਜਿਸਟਰੀ ਕਰਾ ਦੋਗੇ, ਪਰ ਜਿਹੜੀ FD ਆ ਉਹ ਆ ਬੱਚੀ ਦੇ ਨਾਂ ਹੋਣੀ ਹੈ। ਕਿਉਂ ਬਾਬਾ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ, ਠੀਕ ਹੋ ਗਿਆ?
ਬਹੁਤ ਚੜ੍ਹਦੀ ਕਲਾ ਹੋ ਗਈ। ਜੱਦੋ ਜਹਿਦ ਤੋਂ ਬਾਅਦ ਮਹਾਰਾਜ ਦੀ ਕਿਰਪਾ ਨਾਲ ਚੜ੍ਹਦੀ ਕਲਾ ਨਾਲ ਜਿਹੜਾ ਫੈਸਲਾ ਸੀ ਨਿਬੜ ਗਿਆ ਇਹ।
ਠੀਕ ਹੈ।
ਪਰ ਸਿਰ ਖਪਾਈ ਕਰਕੇ ਹੋਇਆ ਪੂਰਾ।
ਇੱਥੇ ਆਇਓ, ਆਇਓ ਮਾੜਾ ਜਿਹਾ।
ਇੱਧਰ ਆਓ।
ਹਾਂ, ਕਿਵੇਂ ਫਿਰ ਸਿਰ ਖਪਾਈ ਕਹਿੰਦੇ ਬਹੁਤ ਹੋਈ ਹੈ, ਹੈਂ?
ਸਿਰ ਖਪਾਈ ਪੂਰੀ ਕਰੀ ਆ, ਪਰ ਇਹਨੇ ਖਪਾ ਬਹੁਤ ਕਰਿਆ। ਜਦੋਂ ਐਂਡ ਤੇ ਇਹਨਾਂ ਨੇ ਐਂਟਰ ਕਰਾਇਆ ਨਾ, ਮੈਨੂੰ ਗੁੱਸਾ ਚੜ ਗਿਆ ਸੀ ਸਹੀ ਗੱਲ ਵੀ ਮੈਂ ਧਰ ਦੇਣੀਆਂ ਹੁਣ ਚਪੇੜਾਂ।
ਨਾ ਮਸਲਾ ਕੁਛ ਵੀ ਨਹੀਂ ਤੀ, ਮਸਲਾ ਸਿੱਧੇ ਤੀ, ਨਾਲੇ ਕੋਈ ਵਿੱਚੋਂ ਲੰਮਾ
ਬਸ ਜਦੋਂ ਐਂਡ ਤੇ ਆਣ ਕੇ ਉਹ ਨਿਬੜੀ। ਪਰ ਇਹਨਾਂ ਦੀ ਪਿੰਡ ਦੀ ਸਰਪੰਚ ਦਾ ਵੀ ਬਹੁਤ ਬਹੁਤ ਧੰਨਵਾਦ, ਪੰਚਾਇਤ ਦਾ ਵੀ, ਜਿਨ੍ਹਾਂ ਨੇ ਵੱਧ ਚੜ ਕੇ ਧੀ ਦੇ ਹੱਕ ਦੇ ਵਿੱਚ ਇੱਕ ਫੈਸਲਾ ਕਰਿਆ, ਪਰ ਕਰਿਆ ਹੱਕ ਸੱਚ ਤੇ ਆ।
ਤੂੰ ਵੀ ਆ ਜਾ ਉਰੇ ਇੱਥੇ, ਤੂੰ ਵੀ ਬੋਲ ਮਾੜਾ ਮੋਟਾ ਇੱਥੇ ਬੋਲ।
ਆ ਵੀ ਬਹੁਤ ਵਧੀਆ ਤੁਸੀਂ ਵਿਚਾਰ ਰੱਖਿਆ ਕਿ ਜਿਹੜਾ ਮੁੱਕਰੂਗਾ ਦੋਨਾਂ ਤਰ੍ਹਾਂ ਦਾ ਵੀ 5 ਲੱਖ ਰੁਪਈਆ ਜੁਰਮਾਨਾ। ਇਹ ਵੀ ਵਧੀਆ ਕਰਿਆ ਜਿਹੜਾ ਵਿਚਾਰ ਰੱਖਦਾ, ਕਿਉਂਕਿ ਬਾਰ-ਬਾਰ ਕੁੜੀ ਮੁੱਕਰ ਜਾਂਦੀ ਆ। ਹੁਣ ਇਹਨਾਂ ਦੇ ਭੈਣ ਭਰਾਵਾਂ ਦਾ ਕੋਈ ਕਸੂਰ ਨਹੀਂ, ਆਪਾਂ ਐਵੇਂ ਆਖ ਗਏ। ਭਰਾ ਵੀ ਉਹਦੇ ਕਹਿੰਦੇ ਅਸੀਂ ਨਾਲ ਆ, ਕੁੜੀ ਨਹੀਂ ਮੰਨਦੀ ਕਦੀ 22 ਲੱਖ ਦੇ ਹੁਣ ਮੰਨ ਗਈ, ਚੜ੍ਹਦੀ ਕਲਾ ਦੇ।
ਚੱਲ ਮੰਨ ਗਈ ਹੁਣ ਤਾਂ। ਪਹਿਲਾਂ 17 ਲੱਖ ਚ ਹੀ ਹੁੰਦਾ ਸੀ ਜੀ 4 ਸਾਲ ਪਹਿਲਾਂ।
ਚਲੋ
ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਤੇ ਸਰਪੰਚ ਵੀ ਘਬਰਾ ਗਿਆ। ਨਹੀਂ ਮਤਲਬ ਦੋ ਤਿੰਨ ਵਾਰੀ ਗੁੜੀਆ ਨੇ ਮਤਲਬ ਸਾਨੂੰ ਬੜਾ ਅਸੀਂ ਉਹਨਾਂ ਨੂੰ ਜੱਦੋ-ਜਹਿਦ ਕੀਤੀ ਤੇ ਉਹਦੇ ਭਰਾ ਵੀ ਤਿਆਰ ਤੇ ਸਭ ਵਧੀਆ ਨਿਬੜ ਗਿਆ। 45 ਲੱਖ ਰੁਪਏ ਚ 30 ਲੱਖ ਇਹ ਕੁੜੀ ਨੂੰ, ਬੱਚੀ ਨੂੰ, ਤੇ 15 ਲੱਖ ਬੱਚੀ ਦੀ ਬੀਬੀ ਨੂੰ, ਮਾਂ ਨੂੰ।
ਬੱਚੀ ਨੂੰ, ਮਾਂ ਨੂੰ।
ਤੇ ਜਿਹੜਾ ਮਤਲਬ ਉਹਦੇ ਤੇ ਮਤਲਬ ਪੜ੍ਹਾਈ ਕਢਾਈ ਤੇ ਮਤਲਬ ਲਾਉਣਾ ਪੈਸਾ, ਉਹ ਆਪੀ ਇਹ ਵਿਆਜ ਨਾਲ ਲਾਊਗੀ।
ਹੋ ਗਈ ਲਿਖਤ ਬਾਬਾ ਜੀ, ਆਪ ਸਰਪੰਚ ਸਾਹਿਬ?
ਲਿਖਤ ਹੋ ਗਈ ਜੀ। ਇਹਦੇ ਵਿੱਚ ਇੱਕ ਗੱਲ ਆਪਾਂ ਭੁੱਲ ਗਏ, ਇਹ ਅਸੀਂ ਨਹੀਂ ਕਹਿੰਦੇ ਸੀ ਵੀ ਇਹਨਾਂ ਦਾ ਨਿਬੜੇ।
ਠੀਕ ਹੈ।
ਹਾਂਜੀ, ਸਹੀ ਗੱਲ ਆ।
ਇਹਨਾਂ ਦੇ ਘਰ ਵਾਲੇ ਦੇ ਡੈਥ ਹੋਣ ਕਰਕੇ ਇਹਨਾਂ ਦੀ ਸੱਸ ਨੂੰਹਾਂ ਦੀ ਬਣਦੀ ਨਹੀਂ ਸੀ। ਜੇ ਮਤਲਬ ਅਸੀਂ ਤਾਂ ਇਹੀ ਚਾਹੁੰਦੇ ਸੀ ਵੀ ਇਹ ਆਪਦੇ ਘਰੇ ਬਸੇ ਰਸੇ ਤੇ ਆਪਦੇ ਹਾਂ ਰਹਿ ਉਰੇ।
ਆਪਾਂ ਤਾਂ ਕੁੜੀ ਨੂੰ ਕਹਿਤਾ ਤੀ ਵੀ ਰਹਿ ਉਰੇ।
ਤੇ ਜਦੋਂ ਇਹਨਾਂ ਦੀ ਆਪਸ ਵਿੱਚ ਨਹੀਂ ਕੋਈ ਇਹਨਾਂ ਦੀ ਸੁਰ ਮਿਲੀ ਤਾਂ ਆਪਾਂ ਨੂੰ ਇਹ ਫੈਸਲਾ ਲੈਣਾ ਪਿਆ। ਜੇ ਕੱਲ੍ਹ ਨੂੰ ਕੋਈ ਨੁਕਸਾਨ ਹੋ ਗਿਆ
10 ਮਿੰਟ ਰੁਕੋ।
ਹਾਂ,
ਤਾਂ ਮਤਲਬ ਇਹ
ਕੋਈ
ਲੜਾਈ ਝਗੜੇ ਦਾ
ਹਾਂਜੀ ਜਾਨੀ ਨੁਕਸਾਨ ਹੋ ਸਕਦਾ ਸੀ ਇਹਦੇ ਵਿੱਚ
ਜਾਨੀ ਨੁਕਸਾਨ ਹੋ ਸਕਦਾ ਸੀ।
ਜਾਨੀ ਹੋ ਸਕਦਾ, ਸਹੀ ਗੱਲ ਆ।
ਕੋਈ ਇਹਨਾਂ ਦੇ ਆਪ।
ਠੀਕ ਹੈ, ਦਿਖਾਇਓ ਮਾੜਾ ਲਿਖਤ। ਤੇ ਇਸ ਤਰ੍ਹਾਂ ਦੇ ਨਾਲ ਜੀ ਪਹਿਲਾਂ ਇੱਕ ਵਾਰੀ ਲਿਖਤ ਰੁਕ ਗਈ ਸੀ। ਸਰਪੰਚ ਸਾਹਿਬ ਨੇ ਦੇਖ ਸਕਦੇ ਹੋ ਵੀ ਲਿਖਤ ਆ ਜਿਹੜੀ ਸੂਝ-ਬੂਝ ਨਾਲ, ਆਹ ਦੇਖੋ ਜੀ, ਲਿਖਤ ਹੈ ਜਿਹੜੀ ਹੋ ਚੁੱਕੀ ਹੈ 45 ਲੱਖ ਚ, 20/12/2025 ਤੱਕ ਪੈਸੇ ਦੇਣੇ ਨੇ। ਤੇ ਇਸ ਤਰ੍ਹਾਂ ਦੇ ਨਾਲ ਜਿਹੜਾ, ਪਰ ਮੈਂ ਇੱਕ ਬੇਨਤੀ ਕਰਦਾ ਆਪਣੇ ਖੋਜ ਖਬਰ ਵੱਲੋਂ ਕਿ ਅਸੀਂ ਯਾਨੀ ਕਿ ਧੀਆਂ ਵਸਾਉਣੇ ਜਾਂਦੇ ਨੇ ਬਾਬੇ, ਪਰ ਜਿੱਥੇ ਦੋਏ ਧਿਰਾਂ ਖੁਸ਼ ਤੀਆਂ, ਮੁੰਡੇ ਵਾਲੇ ਵੀ ਕੁੜੀ ਵਾਲੇ, ਕਿਉਂਕਿ ਦੋਏ ਧਿਰਾਂ ਨਿਬੇੜਨਾ ਚਾਹੁੰਦੀਆਂ ਸੀ। ਇਹ ਨਹੀਂ ਹੈਗਾ ਵੀ ਅੱਜ ਕੋਈ ਨਿਬੇੜਤਾ ਦੂਏ ਲੋਟ, ਸਿਰਫ ਧੀਆਂ ਵਸਾਈ ਨੇ। ਪਹਿਲਾ ਕੇਸ ਹੈ ਲਗਭਗ ਇਹ ਵੀ, ਯਾਨੀ ਕਿ ਖੁਸ਼ ਨੇ ਜੇ ਦੋਏ ਧਿਰਾਂ ਤਾਂ। ਕਿਉਂ ਮਾਤਾ, ਖੁਸ਼ ਹੋ ਇੱਕ ਫੈਸਲੇ ਤੇ?
ਇਹ ਵੀ ਇੱਕ ਸਾਡੀ ਮਜਬੂਰੀ ਬਣ ਗਈ ਜਿਹੜਾ ਨਿਮੇੜਨ ਵਾਲਾ। ਇਹ ਬੱਚੀ ਦੀ ਉਮਰ ਹੈ, ਇਹ ਕਿਤੇ ਵਿਚਾਰੀ ਹੋਰ ਆਪਦਾ ਵਿਆਹ ਕਰਾ ਸਕਦੀ ਹੈ। ਉਹ ਬੱਚੀ ਦੇ ਨਾਂ ਜਦੋਂ ਪੈਸੇ ਹੋ ਗਏ, ਉਹ ਘੱਟੋ ਘੱਟ ਵੀ 1 ਕਰੋੜ 20 ਲੱਖ ਰੁਪਈਆ, 20 ਲੱਖ ਰੁਪਈਆ।
ਜਦੋਂ ਨੂੰ ਉਹ ਬਾਲਗ ਬਣੂ ਨਮਾਲ, ਹਾਂ।
ਉਦੋਂ ਨੂੰ ਸਾਰਾ ਕੁਝ ਇਹਦਾ ਆਪਦਾ ਪਾਲ ਪੋਸਣ ਇਹਦਾ ਆਪ ਹੀ ਹੋ ਜਾਊਗਾ। ਇਹ ਵੀ ਸਾਡੀ ਇੱਕ ਮਜਬੂਰੀ ਬਣ ਗਈ।
ਚਲੋ ਦੋਏ ਤਰ੍ਹਾਂ ਦਾ ਖੁਸ਼ ਨੇ।
ਹਾਂ, ਵੀ ਇਹਨਾਂ ਦਾ ਜਾਨੀ ਮਾਨੀ ਨੁਕਸਾਨ ਨਾ ਕੋਈ ਹੋ ਜੇ, ਨਹੀਂ ਤਾਂ ਅਸੀਂ ਵਸਾ ਕੇ ਰਾਜੀ ਹਾਂ। ਪਰ ਅੱਜ ਵੀ ਅਸੀਂ ਕੋਸ਼ਿਸ਼ ਕੀਤੀ ਸੀ ਗੁੜੀਆ ਨੂੰ, ਇਹ ਜਵਾਬ ਦੇਗੀ।
ਪਰ ਪਤੀ ਪਤੀ ਵੀ ਨਹੀਂ ਹੈਗਾ।
ਹਾਂ, ਵੀ ਮੈਂ ਉਰੇ ਰਹਿ ਨਹੀਂ ਸਕਦੀ। ਪਰ ਅਸੀਂ ਸੱਸ ਸਹੁਰੇ 'ਚ ਵੀ ਜ਼ੋਰ ਲਾਇਆ ਸੀ ਵੀ ਸਾਰਾ ਕੁਝ ਤੇਰੇ ਹੀ ਹੈ, ਤੇਰੀ ਬੇਟੀ ਦੀ ਹੈ, ਪਰ ਗੁੜੀਆ ਜਵਾਬ ਦੇਗੀ। 10 ਵਾਰੀ ਮੈਂ ਹੱਥ ਵੀ ਬੰਨੇ ਗੁੜੀਆ ਮੂਹਰੇ, ਪਰ ਨਹੀਂ ਸੁਣੀ ਨਹੀਂ। ਛੇਕੜ ਨੂੰ ਸਾਨੂੰ ਨਿਮੇੜਨਾ ਪੈ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਮਨ ਨੂੰ ਭਾਵੇ
ਨਿਹਾਲ ਹੋ ਜਾਵੇ ਮਾਤਾ ਸਾਹਿਬ ਦੇਵਾ ਦੇ ਮਨ ਨੂੰ ਭਾਵੇ।
ਮਾਤਾ ਸਾਹਿਬ ਕੌਰ ਦੇ ਮਨ ਨੂੰ ਭਾਵੇ, ਦਬਕੇ ਜੈਕਾਰੇ ਗਜਾਵੇ, ਨਿਹਾਲੋ ਨਿਹਾਲ ਹੋ ਜਾਵੇ। ਸਤਿ
ਦੇਖ ਸਕਦੇ ਹੋ ਦੋਸਤੋ, 45 ਲੱਖ ਰੁਪਏ ਦੇ ਵਿੱਚ ਜਿਹੜਾ ਨਿਬੜ ਗਿਆ। ਹੁਣ ਤਾਂ ਵਸਾਉਣ ਦੇ ਜਾਂਦੇ ਹੁੰਦੇ ਨੇ ਧੀਆਂ, ਇਹ ਪਹਿਲਾ ਮਸਲਾ ਹੈ ਕਿਉਂਕਿ ਧੀ ਦਾ ਜਿਹੜਾ, ਲੜਕੀ ਦਾ ਜਿਹੜਾ ਪਤੀ ਸੀ ਉਹ ਨਸ਼ੇ ਨਾਲ ਕਹਿ ਲਓ ਜਾਂ ਉਹਦੀ ਮੌਤ ਹੋ ਚੁੱਕੀ ਸੀ ਕਈ ਸਾਲ ਪਹਿਲਾਂ। ਤਾਂ ਇਸ ਕਰਕੇ ਲੜਕੀ ਵੀ ਨਹੀਂ ਰਹਿਣਾ ਚਾਹੁੰਦੀ ਸੀ, ਸੱਸ ਸਹੁਰੇ, ਯਾਨੀ ਕਿ ਸਾਰਿਆਂ ਦੀ ਖੁਸ਼ੀ ਤੋਂ ਬਾਅਦ ਫੈਸਲਾ ਇਹ ਜਿਹੜਾ ਹੋਇਆ ਹੈ। 45 ਲੱਖ ਰੁਪਏ ਦੇ ਵਿੱਚ 30 ਲੱਖ ਬੱਚੀ ਦੇ ਨਾਂ ਹੋ ਜਾਊਗਾ ਤੇ 15 ਲੱਖ ਬੱਚੀ ਦੀ ਮਾਤਾ ਦੇ ਨਾਂ। ਇਸ ਤਰ੍ਹਾਂ ਦੇ ਨਾਲ ਜਿਹੜਾ ਫੈਸਲਾ ਅੱਜ ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ground zero report. Video share ਵੀ ਕਰ ਦਿਓ, ਕਮੈਂਟ ਵੀ ਕਰਿਓ ਤੇ ਲਾਈਕ ਵੀ ਕਰਿਓ।